ਮਿੱਟੀ ਦੇ ਭਰੇ ਹੋਏ ਟਿੱਪਰ ਨੇ ਉਹ ਵੀ ਖੜਾਏ ਗਏ ਨੇ ਤਾਂ ਕਿ ਕੋਈ ਵੀ ਜਿਹੜੀ ਕਿਸਾਨਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਉਹ ਕਿਸਾਨ ਇੱਥੇ ਨਾ ਪਹੁੰਚ ਸਕਣ। ਪ੍ਰਧਾਨ ਮੰਤਰੀ narendra modi ਖੁਦ ਭਾਜਪਾ ਦੇ ਪ੍ਰਚਾਰ ਦੇ ਲਈ ਪਟਿਆਲੇ ਪਹੁੰਚ ਰਹੇ ਨੇ। ਪੋਲੋ ਗਰਾਊਂਡ ਦੇ ਵਿਚਕਾਰ ਹਜ਼ਾਰਾਂ ਹੀ ਗਿਣਤੀ ਦੇ ਵਿੱਚ ਅੱਜ ਭਾਜਪਾ ਦੇ ਜਿਹੜੇ ਸਪੋਰਟਰ ਨੇ ਉਹ ਪਹੁੰਚਣਗੇ। ਸੋ ਭਗਵੇ ਰੰਗ ਦੇ ਵਿਚਕਾਰ ਰੰਗਿਆ ਨਜ਼ਰ ਆ ਰਿਹਾ ਅੱਜ ਪਟਿਆਲਾ। ਭਾਜਪਾ ਪੰਜਾਬ ਦੇ ਲਈ ਅੱਜ ਵੱਡਾ ਦਿਨ ਹੈ ਕਿਉਂਕਿ ਪ੍ਰਧਾਨ ਮੰਤਰੀ narendra modi ਖੁਦ ਭਾਜਪਾ ਦੇ ਪ੍ਰਚਾਰ ਦੇ ਲਈ ਪਟਿਆਲੇ ਪਹੁੰਚ ਰਹੇ ਨੇ। ਜੇਕਰ ਗੱਲ ਕਰੀਏ ਤਾਂ ਇਸ ਵਕਤ ਪੋਲੋ ਗਰਾਊਂਡ ਦੇ ਬਾਹਰ ਮੌਜੂਦ ਹਾਂ, ਜਿੱਥੇ ਖੁਦ ਪ੍ਰਧਾਨ ਮੰਤਰੀ narendra modi ਕੁਝ ਚਿਰ ਬਾਅਦ ਪਹੁੰਚਣਗੇ ਅਤੇ ਜਿਹੜੇ ਸੁਰੱਖਿਆ ਦੇ ਕੜੇ ਪ੍ਰਬੰਧ ਨੇ ਉਹ ਇੱਥੇ ਕੀਤੇ ਗਏ ਨੇ। ਚੱਪੇ ਚੱਪੇ ਉੱਤੇ ਪੁਲਿਸ ਵੱਲੋਂ ਬੈਰੀਕੇਟਿੰਗ ਕੀਤੀ ਗਈ ਹੈ, ਨਾਲ ਹੀ ਜਿਹੜੇ ਮਿੱਟੀ ਦੇ ਭਰੇ ਹੋਏ ਟਿੱਪਰ ਨੇ ਉਹ ਵੀ ਖੜਾਏ ਗਏ ਨੇ ਤਾਂ ਕਿ ਕੋਈ ਵੀ ਜਿਹੜੀ ਕਿਸਾਨਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਉਹ ਕਿਸਾਨ ਇੱਥੇ ਨਾ ਪਹੁੰਚ ਸਕਣ। ਨਾਲ ਹੀ ਕਈ ਤਰ੍ਹਾਂ ਦੇ ਕੜੇ ਸੁਰੱਖਿਆ ਦੇ ਪ੍ਰਬੰਧ ਨੇ, ਪੈਰਾਮਿਲਟਰੀ ਫੋਰਸਿਸ ਜਿਹੜੀਆਂ ਨੇ ਉਹ ਪਟਿਆਲੇ ਦੇ ਵਿੱਚ ਤਾਇਨਾਤ ਕਰ ਦਿੱਤੀਆਂ ਗਈਆਂ ਨੇ। ਤੇ ਜੇਕਰ ਗੱਲ ਕਰੀਏ ਪਿਛਲੀ ਵਾਰ ਦੀ, ਤਾਂ ਜਦੋਂ ਪ੍ਰਧਾਨ ਮੰਤਰੀ ਵੱਲੋਂ ਪੰਜਾਬ ਦੇ ਵਿਚਕਾਰ ਇੱਕ ਰੈਲੀ ਉਲੀਕੀ ਗਈ ਸੀਗੀ ਵਿਧਾਨ ਸਭਾ ਚੋਣਾਂ ਮੌਕੇ, ਤਾਂ ਉਸ ਸਮੇਂ ਉਹ ਪ੍ਰਧਾਨ ਮੰਤਰੀ ਪੰਜਾਬ ਦੇ ਵਿਚਕਾਰ ਪਹੁੰਚੇ ਜ਼ਰੂਰ ਸਨ, ਪਰ ਉੱਥੇ ਜਾ ਕੇ ਰੈਲੀ ਨਹੀਂ ਕਰ ਪਾਏ ਸਨ ਜਿੱਥੇ ਉਹਨਾਂ ਦੇ ਰੈਲੀ ਨੂੰ ਸੰਬੋਧਨ ਕਰਨਾ ਸੀਗਾ, ਕਿਉਂਕਿ ਕਿਸਾਨਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਸੀ। ਚੰਨੀ ਸਰਕਾਰ ਸੀਗੀ ਉਸ ਸਮੇਂ, ਜਿਸ ਸਮੇਂ ਇਹ ਸਭ ਹਾਲਾਤ ਵਾਪਰਦੇ ਨੇ ਇਹੋ ਜਿਹੇ ਕਿ ਪ੍ਰਧਾਨ ਮੰਤਰੀ ਨੂੰ ਵਾਪਸ ਉਸੇ ਪੈਰ ਮੁੜਨਾ ਪੈਂਦਾ ਜਿਸ ਪੈਰ ਉਹ ਪੰਜਾਬ ਆਏ ਸਨ। ਦੂਜੇ ਪਾਸੇ ਜੇਕਰ ਅੱਜ ਪਟਿਆਲੇ ਦੀ ਗੱਲ ਕਰੀਏ ਤਾਂ ਪਟਿਆਲੇ ਦੇ ਵਿੱਚ ਪੰਜਾਬ ਪੁਲਿਸ ਵੱਲੋਂ ਕੜੀ ਸੁਰੱਖਿਆ ਦੇ ਜਿਹੜੇ ਇੰਤਜ਼ਾਮ ਨੇ ਉਹ ਕਰ ਦਿੱਤੇ ਗਏ ਨੇ ਤਾਂ ਕਿ ਕਿਸੇ ਵੀ ਤਰ੍ਹਾਂ ਦੀ ਅਣਸੁਖਾਵੀ ਘਟਨਾ ਜਿਹੜੀ ਹੈ ਉਹ ਪਟਿਆਲੇ ਦੇ ਵਿੱਚ ਨਾ ਵਾਪਰ ਸਕੇ ਤੇ ਪ੍ਰਧਾਨ ਮੰਤਰੀ narendra modi ਦੀ ਜਿਹੜੀ ਰੈਲੀ ਹੈ ਉਹ ਇੱਕ ਚੰਗੇ ਤਰੀਕੇ ਦੇ ਨਾਲ ਹੋ ਸਕੇ। ਇਹੀ ਤੁਹਾਨੂੰ ਦਿਖਾ ਸਕਦੇ ਹਾਂ ਤਸਵੀਰਾਂ ਇੱਕ ਵਾਰੀ। ਪੋਲੋ ਗਰਾਊਂਡ ਦੇ ਵਿਚਕਾਰ ਹਜ਼ਾਰਾਂ ਹੀ ਗਿਣਤੀ ਦੇ ਵਿੱਚ ਅੱਜ ਭਾਜਪਾ ਦੇ ਜਿਹੜੇ ਸਪੋਰਟਰ ਨੇ ਉਹ ਪਹੁੰਚਣਗੇ। ਮਹਾਰਾਣੀ ਪ੍ਰਨੀਤ ਕੌਰ ਦੇ ਹੱਕ ਦੇ ਵਿੱਚ ਇਹ ਰੈਲੀ ਹੋਣ ਜਾ ਰਹੀ ਹੈ। ਤੇ ਜੇਕਰ ਪਿਛਲੇ ਕੁਝ ਦਿਨਾਂ ਦੀ ਗੱਲ ਕਰੀਏ ਤਾਂ ਅੱਜ ਬਾਈ ਸਾਲ ਬਾਅਦ ਪੰਜਾਬ ਦੇ ਵਿੱਚ ਕੋਈ ਪ੍ਰਧਾਨ ਮੰਤਰੀ ਪਹੁੰਚ ਰਹੇ ਨੇ, ਜਿਨ੍ਹਾਂ ਵੱਲੋਂ ਹੋ ਸਕਦਾ ਕਿ ਅੱਜ ਕੋਈ ਵੱਡਾ ਐਲਾਨ ਜਿਹੜਾ ਹੈ ਉਹ ਪਟਿਆਲਾ ਦੇ ਵਾਸੀਆਂ ਦੇ ਹੱਕ ਦੇ ਵਿੱਚ ਕੀਤਾ ਜਾ ਸਕੇ। ਪਟਿਆਲਾ ਤੋਂ ਮਨਿੰਦਰ ਜੋਤ ਦੇ ਨਾਲ ਪ੍ਰਭਸਿਮਰਨ ਸਿੰਘ ਦੀ ਰਿਪੋਰਟ, the unmute.